ਲੋਕ ਸਭਾ ਚੋਣਾਂ ਦੇ ਨਤੀਜਿਆਂ ਦੇ ਵਿੱਚ ਚੰਗਾ ਪ੍ਰਦਰਸ਼ਨ ਨਾ ਹੋਣ ਕਾਰਨ ਅੱਜ ਪ੍ਰਕਾਸ਼ ਸਿੰਘ ਬਾਦਲ ਨੇ ਕੋਰ ਕਮੇਟੀ ਦੀ ਬੈਠਕ ਬੁਲਾਈ ਹੈ। ਕੋਰ ਕਮੇਟੀ ਦੀ ਇਹ ਬੈਠਕ ਸ਼ਾਮ 5 ਵਜੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਹੀ ਰੱਖੀ ਗਈ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰ ਵੇਖਣ ਦੇ ਵਿੱਚ ਆਇਆ ਕਿ ਅਕਾਲੀ ਦਲ ਦੇ ਨਤੀਜਿਆਂ ਤੋਂ ਅਗਲੇ ਹੀ ਦਿਨ ਕੋਰ ਕਮੇਟੀ ਦੀ ਇਹ ਬੈਠਕ ਸੱਦੀ ਹੈ। ਸੂਤਰਾਂ ਮੁਤਾਬਕ ਚੋਣ ਨਤੀਜੇ ਆਉਣ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਖਲਬਲੀ ਮਚੀ ਹੋਈ ਹੈ। ਖਾਸ ਤੌਰ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਅਕਾਲੀ ਦਲ ਦੇ ਲਈ ਵੱਡੀ ਟੱਕਰ ਸਾਬਿਤ ਹੋਈ ਹੈ। ਇਹਨਾਂ ਸਿਆਸੀ ਹਾਲਾਤਾਂ ਨੂੰ ਦੇਖਦਿਆਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੈਠਕ ਬੁਲਾਈ ਗਈ ਹੈ। ਸੂਤਰਾਂ ਮੁਤਾਬਕ ਇਸ ਬੈਠਕ ਦੇ ਵਿੱਚ ਲੋਕ ਸਭਾ ਚੋਣਾਂ ਵਿੱਚ ਪਾਰਟੀ ਦੀ ਕਾਰਗੁਜ਼ਾਰੀ ਦੀ ਸਮੀਖਿਆ ਵੀ ਤੈਅ ਕੀਤੀ ਜਾਵੇਗੀ। ਇਸ ਤੋਂ ਇਲਾਵਾ ਹੋਰ ਵੀ ਕਈ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਵਿਚਾਰ ਵਟਾਂਦਰਾ ਅੱਜ ਦੇ ਇਸ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਕੀਤਾ ਜਾਏਗਾ। ਸ਼ਾਮੀ 5 ਵਜੇ ਇਹ ਬੈਠਕ ਸ਼ੁਰੂ ਹੋਏਗੀ। ਖਾਸ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਅੱਜ ਦੀ ਕੋਰ ਕਮੇਟੀ ਦੇ ਵਿੱਚ ਜੋ ਹੈ ਮੁੱਦਾ ਰਹਿ ਸਕਦਾ, ਉਹ ਇਹ ਰਹਿ ਸਕਦਾ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਚੰਗਾ ਪ੍ਰਦਰਸ਼ਨ ਰਿਹਾ, 4 ਸੀਟਾਂ ਲੈ ਕੇ ਜਾਣ ਦੇ ਵਿੱਚ ਕਾਮਯਾਬ ਰਹੀ ਆਮ ਆਦਮੀ ਪਾਰਟੀ, ਉਸ ਦੇ ਲਈ ਕਿਸ ਤਰ੍ਹਾਂ ਦੀ ਅੱਗੇ ਰਣਨੀਤੀ ਤੈਅ ਕੀਤੀ ਜਾਵੇ, ਕਿਉਂਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਕਾਫੀ ਟੱਕਰ ਦੇ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਉਸ ਤੇ ਵਿਚਾਰ ਚਰਚਾ ਵੀ ਅੱਜ ਦੀ ਇਸ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਕੀਤੀ ਜਾ ਸਕਦੀ ਹੈ। ਜੋ ਇਸ ਖਬਰ ਦੇ ਉੱਤੇ ਸਾਡੇ ਨਾਲ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਜੁੜੇ ਹੋਏ ਨੇ। ਯਾਦਵਿੰਦਰ, ਕਿਹੜੇ-ਕਿਹੜੇ ਮੁੱਦੇ ਵਿਚਾਰੇ ਜਾਣਗੇ ਕੋਰ ਕਮੇਟੀ ਦੇ ਵਿੱਚ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਦੇ ਨਤੀਜੇ ਆਏ ਨੇ ਚੋਣਾਂ ਦੇ, ਅਕਾਲੀ ਦਲ ਨੂੰ ਉਹਦੇ 'ਚ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ 4 ਸੀਟਾਂ ਤੇ ਆਮ ਆਦਮੀ ਪਾਰਟੀ ਦਾ ਜਿੱਤਣਾ, ਇੱਕ ਵੱਡਾ ਵੋਟ ਪਰਸੈਂਟੇਜ ਆਮ ਆਦਮੀ ਪਾਰਟੀ ਵੱਲੋਂ ਲੈ ਕੇ ਜਾਣਾ, ਔਰ ਖਾਸ ਤੌਰ ਦੇ ਉੱਤੇ 2 ਸੀਟਾਂ ਦੇ ਉੱਤੇ ਅਨੰਦਪੁਰ ਸਾਹਿਬ ਦੀ ਸੀਟ ਦੇਖੋਗੇ ਤੁਸੀਂ, ਬਹੁਤ ਥੋੜਾ ਮਾਰਜਨ ਆ ਉੱਥੇ ਵੀ, ਔਰ ਖਾਸ ਲੁਧਿਆਣਾ ਦੇ ਅੰਦਰ ਵੀ ਫੂਲਕਾ ਦੂਜੇ ਨੰਬਰ ਤੇ ਰਹੇ। ਤਾਂ ਵੱਡਾ ਚੈਲੰਜ ਜਿਸ ਤਰ੍ਹਾਂ ਖੜਾ ਹੋਇਆਗਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ, ਉਸ ਤੋਂ ਬਾਅਦ ਅਕਾਲੀ ਦਲ ਰੀਥਿੰਕ ਕਰ ਰਿਹਾ ਕਿ ਕਿਸ ਤਰ੍ਹਾਂ ਇਹਦੇ ਤੇ ਕਿਸ ਤਰ੍ਹਾਂ ਇਹਦੇ ਨਜਿੱਠਿਆ ਜਾਵੇ, ਕਿਸ ਤਰ੍ਹਾਂ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਜਾਂ ਆਉਣ ਵਾਲੇ ਪੰਜਾਬ ਦਾ ਸਿਆਸੀ ਮਾਹੌਲ ਆ ਉਹਦੇ ਅੰਦਰ ਆਪਣੀ ਥਾਂ ਪੱਕੀ ਕੀਤੀ ਜਾਵੇ। ਇਸੇ ਲਈ ਹੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ। ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਦੋਂ ਦਾ ਅਕਾਲੀ ਦਲ ਬਣਿਆ ਹੁਣ ਤੱਕ ਕਦੇ ਵੀ ਇਤਿਹਾਸ 'ਚ ਇਹ ਨਹੀਂ ਹੋਇਆ ਕਿ ਚੋਣਾਂ ਤੋਂ ਦੂਜੇ ਦਿਨ ਹੀ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੋਵੇ। ਪਹਿਲੀ ਵਾਰ ਇਹ ਹੋ ਰਿਹਾ ਕਿ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ ਔਰ ਇਹਦੇ 'ਚ ਉਹ ਤਮਾਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਜਾਵੇਗੀ। ਆਮ ਆਦਮੀ ਪਾਰਟੀ ਖਾਸ ਤੌਰ ਤੇ ਜਿਸ ਤਰ੍ਹਾਂ ਦਾ ਭਾਰ ਹੋਇਆ ਉਹਦੇ 'ਚੋਂ ਅਕਾਲੀ ਦਲ ਕਿਸ ਤਰ੍ਹਾਂ ਇਸ ਪੂਰੇ ਸਪੇਸ ਨੂੰ ਅਕਾਲੀ ਦਲ ਭਰੇ, ਕਿਉਂਕਿ ਜਿਸ ਤਰ੍ਹਾਂ ਦੀ ਐਂਟੀ ਇਨਕੰਬੈਂਸੀ ਸਰਕਾਰ ਦੇ ਖਿਲਾਫ ਸੀ ਉਹਦੇ 'ਚ ਵੀ ਸਾਰੀਆਂ ਚੀਜ਼ਾਂ ਉੱਭਰੀਆਂ ਨੇ, ਤਾਂ ਇਹਨਾਂ ਸਾਰੇ ਮਸਲਿਆਂ ਤੇ ਚਰਚਾ ਹੋਵੇਗੀ।
ਇਸ ਤੋਂ ਇਲਾਵਾ ਵਿਧਾਨ ਸਭਾ ਚੋਣਾਂ ਜਿਸ ਤਰ੍ਹਾਂ ਯਾਦਵਿੰਦਰ ਆਉਣ ਵਾਲੀਆਂ ਨੇ, ਉਹਨਾਂ ਨੂੰ ਲੈ ਕੇ ਵੀ ਕੋਈ ਵਿਚਾਰ ਚਰਚਾ ਕੀਤੀ ਜਾ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਇੰਨਾ ਚੰਗਾ ਪ੍ਰਦਰਸ਼ਨ ਪੰਜਾਬ ਦੇ ਵਿੱਚ ਰਿਹਾ, ਸੋ ਕਰਾਰੀ ਸ਼ਿਕਸਤ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਸਕਦੀ ਹੈ। ਇਸ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦੇ ਕੋਈ ਵਿਚਾਰ ਵਟਾਂਦਰਾ ਅੱਜ ਹੋ ਸਕਦਾ ਹੈ ਇਸ ਬੈਠਕ ਵਿੱਚ?
ਦੇਖੋ, ਵਿਧਾਨ ਸਭਾ ਚੋਣਾਂ ਹਾਲਾਂਕਿ ਦੂਰ ਨੇ, ਪਰ ਕਿਉਂਕਿ ਜਿਸ ਤਰ੍ਹਾਂ ਤੁਸੀਂ ਚੈਲੰਜ ਦੇਖੋਗੇ, ਅਗਰ 9 ਸੀਟਾਂ ਦੀਆਂ ਤੁਸੀਂ ਵਿਧਾਨ ਸਭਾ ਦੀਆਂ ਸੀਟਾਂ ਕੱਢੋ ਅੱਗੇ 4 ਸੀਟਾਂ ਚੋਂ, ਤਾਂ 36 ਸੀਟਾਂ ਬਣਦੀਆਂ ਨੇ। ਇਹਦਾ ਮਤਲਬ 36 MLA ਜਿਹੜੇ ਆਮ ਆਦਮੀ ਪਾਰਟੀ ਦੇ ਜਿੱਤ ਚੁੱਕੇ ਨੇ ਜੇ ਅਸੀਂ ਮੰਨੀਏ ਇੱਕ ਤਰ੍ਹਾਂ। ਔਰ ਵੋਟ ਪਰਸੈਂਟੇਜ ਦੇ ਵਾਈਜ਼ ਦੇਖੀਏ ਤਾਂ ਵੋਟ ਪਰਸੈਂਟੇਜ ਵਾਈਜ਼ ਵੀ ਅਸੈਂਬਲੀ ਦੇ ਅੰਦਰ ਉਹਨਾਂ ਦੀ ਚੰਗੀ ਹੋਊਗੀ। ਤਾਂ ਅਕਾਲੀ ਦਲ ਨੂੰ ਇਹ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਕਾਂਗਰਸ ਦਾ ਨੁਕਸਾਨ ਹੋਇਆ ਸੀ, ਜਿਸ ਤਰ੍ਹਾਂ ਮੋਦੀ ਤੋਂ ਉਮੀਦ ਸੀ ਕਿ ਮੋਦੀ ਦੀ ਵੇਵ ਨਾਲ ਪੰਜਾਬ ਦੇ ਅੰਦਰ ਪਤਾ ਨਹੀਂ ਕਿਸ ਤਰ੍ਹਾਂ ਦਾ ਰਿਸਪਾਂਸ ਮਿਲੇਗਾ, 4 ਸੀਟਾਂ ਤੋਂ ਅਸੀਂ ਅੱਗੇ ਵਧਾਂਗੇ, ਪਰ ਉਹ 4 ਸੀਟਾਂ ਤੇ ਹੀ ਆਮ ਰਿਹਾ। ਔਰ ਖਾਸ ਤੌਰ ਤੇ ਤੁਸੀਂ ਹਰਸਿਮਰਤ ਬਾਦਲ ਦੀ ਸੀਟ ਦੇਖੋ, ਹਰਸਿਮਰਤ ਬਾਦਲ ਬਹੁਤ ਥੋੜੇ ਮਾਰਜਨ ਨਾਲ ਜਿੱਤੇ ਨੇ, ਜਿੱਥੋਂ ਇਹ ਮੰਨਿਆ ਜਾ ਰਿਹਾ ਸੀ ਕਿ ਲੱਖਾਂ ਦੀ ਲੀਡ ਹੋਊਗੀ ਔਰ ਆਮ ਆਦਮੀ ਪਾਰਟੀ ਉੱਥੋਂ 80,000 ਵੋਟ ਲੈ ਕੇ ਗਈ ਆ। ਅਗਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਉੱਥੇ ਨਾ ਹੁੰਦਾ ਤਾਂ ਹਰਸਿਮਰਤ ਬਾਦਲ ਵੱਡੇ ਫਰਕ ਨਾਲ ਹਾਰਦੇ ਉੱਥੋਂ। ਤੇ ਇਸ ਕਰਕੇ ਅਕਾਲੀ ਦਲ ਹੁਣ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਮੰਥਨ ਕਰੇਗਾ ਅੱਜ ਬੈਠ ਕੇ ਕਿ ਕਿਸ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦੀ ਰਾਜਨੀਤੀ ਬਣਾਈ ਜਾਵੇ ਕਿ ਲੋਕਾਂ ਨਾਲ ਵੱਧ ਤੋਂ ਵੱਧ ਜੁੜਿਆ ਜਾਵੇ, ਕਿਉਂਕਿ ਲੋਕਾਂ ਤੇ ਇੱਕ ਪ੍ਰਕਾਸ਼ ਸਿੰਘ ਬਾਦਲ ਹੀ ਕਿਤੇ ਨਾ ਕਿਤੇ ਮੰਨ ਰਹੇ ਨੇ ਕਿ ਲੋਕਾਂ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਉਹ ਅੰਡਰਸਟੈਂਡ ਕਰਵਾਉਣ 'ਚ ਗੱਲ ਆ ਗਈ ਉਹ ਨਹੀਂ ਰਹੀ, ਲੋਕਾਂ ਦੇ ਨਾਲ ਜਿਹੜਾ ਕੰਟੈਕਟ ਹੁੰਦਾ ਪੋਲੀਟੀਕਲ ਪਾਰਟੀਆਂ ਦਾ ਉਹ ਨਹੀਂ ਰਿਹਾ, ਉਹ ਕਮਿਊਨੀਕੇਸ਼ਨ ਜਿਹੜਾ ਪੋਲੀਟੀਕਲ ਕਰਨਾ ਹੁੰਦਾ ਉਹ ਨਹੀਂ ਹੋ ਸਕਿਆ। ਇਸ ਕਰਕੇ
ਸੈਂਟਰ ਦੇ ਵਿੱਚ ਯਾਦਵਿੰਦਰ, ਜਿਸ ਤਰ੍ਹਾਂ ਨਰਿੰਦਰ ਮੋਦੀ ਹੁਣ ਆ ਹੀ ਗਏ ਨੇ ਤੇ ਸੈਂਟਰ ਦੇ ਵਿੱਚ ਕੋਈ ਮੰਤਰਾਲਾ ਲੈਣਾ, ਤਾਂ ਇਸ ਨੂੰ ਲੈ ਕੇ ਵੀ ਅਕਾਲੀ ਦਲ ਅੱਜ ਦੀ ਕੋਈ ਰਣਨੀਤੀ ਬਣਾ ਸਕਦੀ ਹੈ ਇਸ ਕੋਰ ਕਮੇਟੀ ਦੀ ਮੀਟਿੰਗ ਵਿੱਚ?
ਬਿਲਕੁਲ ਉਹਦੇ ਉੱਤੇ ਵੀ ਚਰਚਾ ਹੋਏਗੀ, ਪਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਸੈਂਟਰ ਦੇ ਅੰਦਰ ਨਰਿੰਦਰ ਮੋਦੀ ਦਾ ਆਉਣਾ ਔਰ ਅਕਾਲੀ ਦਲ ਨੂੰ ਇੱਥੇ ਸੈੱਟ ਬੈਕ ਲੱਗਣੀ, ਇਹ ਆਪਦੇ ਆਪ 'ਚ ਬਹੁਤ ਵੱਡੀ ਗੱਲ ਆ ਗਈ। ਉਹ ਨਰਿੰਦਰ ਮੋਦੀ ਤਾਂ ਉੱਥੋਂ ਜੋ ਯੂਪੀ ਦੇ ਅੰਦਰ ਉਹਨਾਂ ਦਾ ਦਾਅਵਾ ਸੀ, ਜੋ ਬੀਜੇਪੀ ਦਾ ਦਾਅਵਾ ਸੀ ਉਹ ਪੂਰਾ ਹੋਇਆ, ਪਰ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਕੋਲ, ਐਨਡੀਏ ਕੋਲ ਦਾਅਵੇ ਕਰ ਰਿਹਾ ਸੀ, ਉਹ ਸਾਰੇ ਮਤਲਬ ਨਹੀਂ ਪੂਰੇ ਉਤਰੇ, ਤਾਂ ਇਸ ਕਰਕੇ ਜ਼ਿਆਦਾ ਮੰਥਨ ਜਿਹੜਾ ਮੀਟਿੰਗ ਦੇ ਅੰਦਰ ਇਸੇ ਮਸਲੇ ਦੇ ਉੱਤੇ ਹੋ।
ਬਿਲਕੁਲ। ਯਾਦਵਿੰਦਰ, ਆਖਰੀ ਸਵਾਲ ਹੈ, ਐਨਡੀਏ ਦੀ ਜਿਸ ਤਰ੍ਹਾਂ ਗਵਰਨਮੈਂਟ ਆ ਰਹੀ ਹੈ, ਸੋ ਅਕਾਲੀ ਦਲ ਦੇ ਕਿਸੇ ਐਮਪੀ ਨੂੰ ਸੈਂਟਰ ਦੀ ਮਿਨਿਸਟਰੀ ਮਿਲ ਸਕਦੀ ਹੈ? ਇਸ ਤੇ ਵੀ ਕੋਈ ਅੱਜ ਰਣਨੀਤੀ ਬਣਾਈ ਜਾ ਸਕਦੀ ਹੈ?
ਦੇਖੋ, ਇੱਕ ਤਾਂ ਮੰਨਿਆ ਜਾ ਰਿਹਾ ਕਿ ਵਿਨੋਦ ਖੰਨਾ ਨੂੰ, ਜਿਸ ਤਰ੍ਹਾਂ ਵਿਨੋਦ ਖੰਨਾ ਵੱਡੇ ਮਾਰਜਨ ਨਾਲ ਜਿੱਤੇ ਨੇ, ਜਿਸ ਤਰ੍ਹਾਂ ਪਹਿਲਾਂ ਵੀ ਸੈਂਟਰ ਦੇ ਅੰਦਰੋਂ ਮੰਤਰੀ ਰਹੇ ਨੇ ਵਿਨੋਦ ਖੰਨਾ, ਕੈਬਨਿਟ ਮਿਨਿਸਟਰ ਰਹੇ ਨੇ, ਤਾਂ ਵਿਨੋਦ ਖੰਨਾ ਨੂੰ ਪੰਜਾਬ ਦੇ ਅੰਦਰੋਂ ਮਿਨਿਸਟਰੀ ਮਿਲਣੀ ਤੈਅ ਆ।
ਜੀ।
ਦੂਜੀ ਸਟੇਟ ਜਿਹੜੀ ਮਿਨਿਸਟਰੀ ਆਫ ਸਟੇਟ ਹੁੰਦੀ ਆ, ਉਹ ਹਰਸਿਮਰਤ ਬਾਦਲ ਨੂੰ ਕਿਸੇ ਮਹਿਕਮੇ ਦੀ ਮਿਲ ਸਕਦੀ ਆ, ਪਰ ਹਾਲਾਂਕਿ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਅਕਾਲੀ ਦਲ ਦਾ ਰਿਹਾ ਔਰ ਜਿਸ ਤਰ੍ਹਾਂ ਮੋਦੀ ਨੂੰ ਪੂਰੇ ਬੀਜੇਪੀ ਨੂੰ ਫੁੱਲ ਸਮਰਥਨ ਮਿਲਿਆ, 282 ਸੀਟਾਂ ਬੀਜੇਪੀ ਨੂੰ ਆਈਆਂ ਨੇ ਔਰ ਐਨਡੀਏ ਦੇ ਕੋਲ ਵੀ, ਤਾਂ ਇਹ ਮੰਨਿਆ ਜਾ ਰਿਹਾ ਕਿ ਹੋ ਸਕਦਾ ਗਾ ਜ਼ਿਆਦਾ ਲੋਕ ਨੇ ਜਿਹੜੇ ਉਹ ਬੀਜੇਪੀ ਦੀ ਗਵਰਨਮੈਂਟ ਦੇ ਅੰਦਰ ਜਿਹੜੇ ਬਾਕੀ ਦਲਾਂ ਦੇ ਨਾ ਹੋਣ।
ਜੀ।
ਪਰ ਕਿਉਂਕਿ ਨਰਿੰਦਰ ਮੋਦੀ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਾਲ ਬਹੁਤ ਨੇੜਲਾ ਸੰਬੰਧ ਰਿਹਾ ਗਾ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਉਹ ਬਹੁਤ ਨਜ਼ਦੀਕ ਰਹੇ ਨੇ, ਪੰਜਾਬ ਦੇ ਪ੍ਰਭਾਰੀ ਹੁੰਦੇ ਸੀ, ਪੰਜਾਬ ਦੇ ਇੰਚਾਰਜ ਬੀਜੇਪੀ ਦੇ ਜਦੋਂ ਮੋਦੀ ਹੁੰਦੇ ਸੀ, ਤਾਂ ਮੁੱਖ ਮੰਤਰੀ ਨਾਲ ਉਹਨਾਂ ਦਾ ਨਜ਼ਦੀਕੀ ਰਿਸ਼ਤਾ ਹੋਣ ਕਰਕੇ ਇਹ ਫੈਸਿਲਿਟੇਟ ਕੀਤਾ ਜਾ ਸਕਦਾ ਹਰਸਿਮਰਤ ਬਾਦਲ।